ਬੱਚੇ ਕਹਿ ਰਹੇ ਨੇ, ਸਰ ਕੋਈ ਸ਼ੇਰ ਸੁਣਾ ਦਿਓ। ਬਿਲਕੁਲ ਜੀ, ਤੁਹਾਨੂੰ ਇੱਕ ਅਹ, ਵਧੀਆ ਜਿਹੀ ਸਟੋਰੀ ਸੁਣਾਉਂਦੇ ਹਾਂ ਜੋ ਕਿ ਤੁਹਾਡੇ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਆਏਗੀ। ਤਾਂ ਹੁੰਦਾ ਕੀ ਹੈ ਜੀ, ਚਾਰ ਦੋਸਤ ਹੁੰਦੇ ਨੇ ਜੋ ਕਿ ਇੱਕ ਰਾਤ ਨੂੰ ਬੈਠੇ ਹੁੰਦੇ ਨੇ ਪਾਰਟੀ ਦੇ ਉੱਪਰ, ਤੇ ਇੱਕ ਦੋਸਤ ਬਹੁਤ ਉਦਾਸ ਸੀਗਾ, ਤੇ ਬਾਕੀ ਜਿਹੜੇ ਦੋਸਤ ਨੇ ਉਹ ਕੀ ਹੈ, ਉਸ ਨੂੰ ਹਸਾਉਣ ਦੀ ਬਹੁਤ ਕੋਸ਼ਿਸ਼ ਕਰਦੇ ਨੇ ਤੇ ਨਹੀਂ ਹੱਸਦਾ ਬਈ। ਫਿਰ ਵੀ ਇੰਨੇ ਦੇ ਵਿੱਚ ਇੱਕ ਦੋਸਤ ਉੱਠਦਾ ਹੈ ਤੇ ਉਹ ਇੱਕ ਜੋਕ ਸੁਣਾਉਂਦਾ ਹੈ, ਕਿ ਚੁਟਕਲਾ ਸੁਣਾਉਂਦਾ ਹੈ, ਜਿਸ ਕਾਰਨ ਉਹ ਜੋ ਦੁਖੀ ਦੋਸਤ ਸੀਗਾ ਉਸ ਦੇ ਚਿਹਰੇ ਉੱਪਰ ਥੋੜੀ ਬਹੁਤੀ ਸਮਾਈਲ ਆਉਂਦੀ, ਬਾਕੀ ਵੀ ਹੱਸਦੇ ਨੇ। ਤੇ ਉਸ ਤੋਂ ਬਾਅਦ ਜਦੋਂ ਦੁਬਾਰਾ ਫਿਰ ਇਸੇ ਸ਼ਾਇਰ ਨੂੰ ਸੁਣਾਇਆ ਜਾਂਦਾ ਹੈ ਤਾਂ ਹੁਣ ਬਹੁਤ ਘੱਟ ਦੋਸਤ ਜਿਹੜੇ ਨੇ ਉਹ ਰਿਐਕਟ ਕਰਦੇ ਨੇ। ਤੀਸਰੀ ਵਾਰੀ ਸੇਮ ਉਸੇ ਜੋਕ ਨੂੰ ਸੁਣਾਉਣ ਦੇ ਉੱਪਰ ਸਾਰੇ ਚੁੱਪ ਕਰ ਜਾਂਦੇ ਨੇ, ਕੋਈ ਹੱਸਦਾ ਹੀ ਨਹੀਂ ਹੈ। ਤਾਂ ਇੰਨੇ ਦੇ ਵਿੱਚ ਜੋ ਦੁਖੀ ਆਦਮੀ ਸੀ ਉਹ ਬੋਲ ਰਿਹਾ ਹੈ, ਕਹਿੰਦਾ ਵੀ ਕੀ ਯਾਰ ਤੂੰ ਵਾਰ-ਵਾਰ ਇੱਕੋ ਸ਼ੇਰ ਨੂੰ ਸੁਣਾਈ ਜਾ ਰਿਹਾ ਹੈ। ਤਾਂ ਇੰਨੇ ਦੇ ਵਿੱਚ ਜੋ ਸ਼ੇਰ ਸੁਣਾਉਣ ਵਾਲਾ ਬੱਚ- ਜੋ ਦੋਸਤ ਸੀ ਉਹ ਕਹਿੰਦਾ ਹੈ ਕਿ ਦੇਖ, ਮੇਰੇ ਇੱਕੋ ਜੋਕ ਨੂੰ ਵਾਰ-ਵਾਰ ਸੁਣਾਉਣ ਤੇ ਤੁਸੀਂ ਨਹੀਂ ਹੱਸ ਰਹੇ, ਪਰ ਤੂੰ ਆਪਣੇ ਦੁੱਖ ਨੂੰ ਵਾਰ-ਵਾਰ ਯਾਦ ਕਰਕੇ, ਇੱਕੋ ਦੁੱਖ ਨੂੰ ਵਾਰ-ਵਾਰ ਯਾਦ ਕਰਕੇ ਦੁਖੀ ਕਿਉਂ ਹੋ ਰਿਹਾ ਹੈ? ਚਲੋ ਠੀਕ ਹੈ, ਤੇਰੇ ਉੱਪਰ ਦੁੱਖ ਆਇਆ ਹੈ, ਕੋਈ ਹੈ ਤੈਨੂੰ ਉਦਾਸੀ, ਪਰ ਉਸ ਨੂੰ ਇੱਕ ਟਾਈਮ ਬਾਅਦ ਛੱਡ ਦੇਣਾ ਚਾਹੀਦਾ, ਵਾਰ-ਵਾਰ ਉਸ ਨੂੰ ਚੇਤੇ ਕਰਕੇ ਆਪਣੇ ਉੱਪਰ ਬੋਝ ਨਹੀਂ ਬਣਾਉਣਾ ਚਾਹੀਦਾ। ਤਾਂ ਇਹ ਚੀਜ਼ ਸਾਨੂੰ ਉਹ ਦੋਸਤ ਸਾਡੀ ਜ਼ਿੰਦਗੀ ਵਿੱਚ ਵੀ ਸਿਖਾਉਂਦਾ ਕਿ ਸਾਡੀ ਜ਼ਿੰਦਗੀ ਵਿੱਚ ਵੀ ਬਹੁਤ ਸਾਰੇ ਦੁੱਖ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਅਸੀਂ ਵਾਰ-ਵਾਰ ਚੇਤੇ ਕਰਕੇ ਦੁਖੀ ਹੁੰਨੇ ਹਾਂ। ਤਾਂ ਇਸ ਦੀ ਬਜਾਏ ਦੁਖੀ ਹੋਣ ਤੋਂ ਵਧੀਆ ਹੈ ਕਿ ਅਸੀਂ ਉਸ ਤੋਂ ਕੁਝ ਨਾ ਕੁਝ ਸਿੱਖਿਆ ਲਈਏ, ਆਪਣੇ ਅੱਗੇ ਜ਼ਿੰਦਗੀ ਦੇ ਵਿੱਚ ਉਹ ਕੰਮ ਆਵੇ, ਤੇ ਖੁਸ਼ ਰਹਿਣਾ ਜਿਹੜਾ ਹੈ ਸਭ ਤੋਂ ਵੱਡਾ ਜਿਹੜਾ ਹੈ ਉਹ ਸਾਡੇ ਲਈ ਮੋਟੀਵੇਸ਼ਨ ਹੋ ਜਾਂਦਾ ਹੈ। ਠੀਕ ਹੈ ਬਈ, ਓਕੇ ਮੇਰੇ ਪਿਆਰੇ ਬੱਚੋ, ਠੀਕ ਹੈ ਜੀ।